ਮਹਰਸ ਕਰਾ ਸਾਹਿਬੀ ਤੇ ਜੋ ਕਹਿ ਰਹੇ ਨੇ ਹੁਕਮ ਹੁਕਮ ਦਾ ਮਤਲਬ ਬਣਾਈ ਹੋਈ ਮਰਿਆਦਾ ਨੀਆ ਮਾਵਲੇ ਤੇ ਇੱਕ ਹੋਰ ਅਰਜ਼ ਕਰਦੇ ਆ ਹਜ਼ਰਤ ਅਲੀ ਨੇ ਇੱਕ ਦਿਨ ਮੁਹੰਮਦ ਸਾਹਿਬ ਨੂੰ ਆਖਿਆ ਕੁਛ ਮੈਂ ਵੀ ਕਰ ਸਕਦਾ ਕਿ ਸਭ ਕੁਝ ਖੁਦਾ ਕਰਦਾ ਹੈ ਜੇ ਸਭ ਕੁਝ ਖੁਦਾ ਕਰਦਾ ਹੈ ਤੇ ਆਪਾਂ ਨਿਰਦੋਸ਼ ਸੜੀ ਗੱਲ ਇਹ ਮੈਂ ਨਿਸ਼ਚਿੰਤ ਹਾਂ ਵਾ ਫਿਰ ਫਿਰ ਤੇ ਜੋ ਕੁਝ ਹੋ ਰਿਹਾ ਹੈ ਸੋ ਹੋ ਰਿਹਾ ਹੈ ਤੇ ਜੇ ਕੁਛ ਮੈਂ ਵੀ ਕਰ ਸਕਦਾ ਤਾਂ ਹਜ਼ਰਤ ਉਸ ਦਾ ਮੈਨੂੰ ਬੋਧ ਕਰਾਓ ਕਿ ਮੈਂ ਕਿੰਨਾ ਕੁ ਕਰ ਸਕਦਾ ਮੈਂ ਕੀ ਕਰ ਸਕਦਾ ਇਹ ਸਵਾਲ ਹਰ ਬੰਦੇ ਦਾ ਹੈ ਹਰ ਮਨੁੱਖ ਦੇ ਅੰਦਰ ਪੈਦਾ ਹੁੰਦਾ ਹੈ ਤੇ ਮੁਹੰਮਦ ਸਾਹਿਬ ਨੇ ਆਪਣੇ ਢੰਗ ਨਾਲ ਸੁਲਝਾਇਆ ਅਲੀ حضرت ਮੁਹੰਮਦ ਸਾਹਿਬ ਦੇ ਦਾਮਾਦ ਸਨ ਔਰ حضرت ਅਲੀ ਦੇ ਜਿਹੜੇ ਪੁੱਤਰ ਸਨ हसन ਤੇ ਹੁਸੈਨ ਜੋ ਸ਼ਹੀਦ ਹੋਏ ਇਹ ਮੁਹੰਮਦ ਸਾਹਿਬ ਦੇ ਦੋਤੇ ਸਨ ਖੜੇ ਸਨ حضرت ਅਲੀ ਤੇ ਤਖਤ ਤੇ ਬੈਠੇ ਸਨ ਮੁਹੰਮਦ ਸਾਹਿਬ ਤੇ ਮੁਹੰਮਦ ਸਾਹਿਬ ਕਹਿਣ ਲੱਗੇ ਅਲੀ ਤੂੰ ਆਪਣਾ ਇੱਕ ਪੈਰ ਜ਼ਮੀਨ ਤੋਂ ਉੱਚਾ ਕਰ ਕਹਿਣ ਉਨ੍ਹਾਂ ਨੇ बायां ਪੈਰ ਉੱਚਾ ਕਰ ਲਿਆ ਇੱਕ ਪੈਰ ਤੇ ਖੜੇ ਹੋ ਗਏ ਤੇ ਮੁਹੰਮਦ ਸਾਹਿਬ ਕਹਿਣ ਲੱਗੇ ਹੁਣ ਤੂੰ ਦੂਜਾ ਪੈਰ ਵੀ ਚੁੱਕ ਜ਼ਮੀਨ ਤੋਂ ਤੇ ਅਲੀ ਕਹਿਣ ਲੱਗੇ ਇਹ ਨਹੀਂ ਹੋ ਸਕਦਾ ਇੱਕ ਪੈਰ ਤੇ ਮੈਂ ਜ਼ਮੀਨ ਤੋਂ ਚੁੱਕ ਸਕਦਾ ਦੂਜਾ ਨਹੀਂ ਤੇ ਮੁਹੰਮਦ ਸਾਹਿਬ ਕਹਿਣ ਲੱਗੇ ਜੇ ਤੈਨੂੰ ਦੂਜਾ ਪੈਰ ਚੁਕਣਾ ਪਵੇ ਤੇ ਇੱਥੇ ਹੀ ਖੜਾ ਹੋਣਾ ਪਵੇ ਫਿਰ ਕੀ ਕਰੇਗਾ ਤੇ ਅਲੀ ਕਹਿਣ ਲੱਗੇ ਫਿਰ ਮੈਂ ਜਿਹੜਾ ਪੈਰਾ ਪੈਰ ਚੁੱਕਿਆ ਹੈ ਰੱਖ ਦੇਵਾਂਗਾ ਫਿਰ ਜ਼ਮੀਨ ਤੇ ਰੱਖ ਦੇਵਾਂਗਾ ਆਖਰ ਖੜੇ ਹੋਣ ਵਾਸਤੇ ਇੱਕ ਪੈਰ ਤੇ ਮੈਂ ਟਿਕਾਣਾ ਦਾ ਲਾਜ਼ਮੀ ਸੋ ਮੁਹੰਮਦ ਸਾਹਿਬ ਕਹਿਣ ਲੱਗਾ ਮੈਂ ਤੈਨੂੰ ਜਵਾਬ ਦੇ ਦਿੱਤਾ ਤੂੰ ਇਹਨੂੰ ਸਮਝ ਇੱਕ ਪੈਰ ਤੂੰ ਚੁੱਕ ਸਕਦਾ ਜ਼ਮੀਨ ਤੋਂ ਦੂਸਰਾ ਨਹੀਂ ਕਿਤਨੀ ਸੁਤੰਤਰਤਾ ਹੈ ਤੇਰੇ ਕੋਲ ਕਿ ਤੂੰ ਕਿਹੜਾ ਪੈਰ ਚੁੱਕਣਾ ਹੈ ਸੱਜਾ ਕਿ ਖੱਬਾ ਇਹ ਚੁਣਾਉ ਤੂੰ ਕਰਨਾ ਪਰ ਜੇ ਤੂੰ ਇੱਕ ਦਫਾ ਚੁੱਕ ਲਿਆ ਫਿਰ ਦੂਸਰਾ ਨਹੀਂ ਚੁੱਕ ਸਕੇਂਗਾ ਤੇ ਦੂਸਰਾ ਚੁੱਕਣ ਲਈ ਪਹਿਲਾ ਚੁੱਕਿਆ ਰੱਖਣਾ ਪੈਗਾ ਇਹ ਤੈਨੂੰ ਜਵਾਬ ਹੈ ਕਰਮ ਕਰਨ ਦੀ ਤੈਨੂੰ ਖੁੱਲ ਹੈ ਫਲ ਭੋਗਣ ਦੀ ਤੈਨੂੰ ਕੋਈ ਖੁੱਲ ਨਹੀਂ ਫਲ ਖੁਦਾ ਦੇ ਹੱਥੇ ਚ ਫਲ ਰੱਬ ਦੇ ਹੱਥੇ ਚ ਅੱਜ ਤੱਕ ਜਿਤਨੇ ਪੈਗੰਬਰੀ ਪੁਰਸ਼ ਗੁਰੂ ਅਵਤਾਰ ਹੋਏ ਨੇ ਇਹ ਹੀ ਕਹਿੰਦੇ ਨੇ ਕਰਮ ਤੇਰੇ ਕੋਲ ਫਲ ਖੁਦਾ ਕੋਲ ਫਲ ਰੱਬ ਕੋਲ ਇੱਕ ਪੈਰ ਤੂੰ ਚੁੱਕ ਸਕਦਾ ਹੈ ਦੂਸਰਾ ਨਹੀਂ ਇੰਨੀ ਖੁੱਲ ਨਹੀਂ ਹੈ ਕਿ ਬਵੇਂ ਤੂੰ ਕੁਛ ਤੇ ਫਲ ਤੈਨੂੰ ਕੁਛ ਮਿਲੇ ਐਸਾ ਨਹੀਂ ਹੈ ਇਤਨੀ ਸੁਤੰਤਰਤਾ ਨਹੀਂ ਪਰ ਇਤਨੀ ਹੈ ਕਿ ਇੱਕ ਪੈਰ ਤੂੰ ਚੁੱਕ ਸਕਦਾ ਹੈ ਕਰਮ ਕਰਨ ਦੀ ਸੁਤੰਤਰਤਾ ਹੈ ਜੋ ਤੂੰ ਕਰਨਾ ਝੂਠ ਬੋਲਣਾ ਬੋਲੀ ਜਾ ਸਾਰਾ ਦਿਨ ਕੋਈ ਰੱਬ ਨਹੀਂ ਰੋਕੇਗਾ बुरा करना है करीजा सारा दिन कोई परमात्मा ने तैनू रोकना नहीं है शराब पीनी है पीती जा सारा दिन प्यार है बेहोश कोई रब तैनू रोकेगा नहीं पर पीती हुई शराब एक कर्म है ते इस कर्म ਦਾ ਆਪਣਾ ਫਲ ਹੈ ਇਹ ਜੇ ਤੂੰ ਭੋਗੇਗਾ ਫਿਰ ਤੂੰ ਹੀ ਰੋਵੇਂਗਾ ਹੋਰ ਕਿਸੇ ਨੇ ਨਹੀਂ ਤੁਹਾਡਾ ਇੱਕ ਆਪਣਾ ਫਲ ਹੈ ਉਹ ਫਲ ਤੇਰੇ ਹੱਥੇ 'ਚ ਨਹੀਂ ਤੂੰ ਇਹ ਨਹੀਂ ਕਰ ਸਕਦਾ ਕਿ ਪੀਵੇਂ ਸ਼ਰਾਬ ਤੇ ਆ ਕੇ ਫਲ ਅੰਮ੍ਰਿਤ ਦਾ ਮਿਲੇ ਨਹੀਂ ਸ਼ਰਾਬ ਪੀਤੀਏ ਤੇ ਫਲ ਸ਼ਰਾਬ ਦਾ ਬੁਰਾ ਕੀਤਾ ਹੀ ਤੇ ਫਲ ਬੁਰਾ ਹੈ ਭਲਾ ਨਹੀਂ ਹੋ ਸਕਦਾ ਸਾਇਬ ਕਹਿੰਦੇ ਨੇ ਇਸ ਲਿਖੇ ਹੋਏ ਹੁਕਮ ਦੇ ਮੁਤਾਬਕ ਜੀਵਾਂ ਨੂੰ ਦੁੱਖ ਤੇ ਸੁਖ ਮਿਲਦੇ ਨੇ ਤੇ ਦੁੱਖ ਸੁਖ ਦੇ ਕਰਮ ਬੰਦੇ ਦੇ ਅੰਦਰ ਲਿਖੇ ਹੋਏ ਨੇ ਸੰਸਕਾਰ ਲਿਖੇ ਹੋਏ ਕਰਮਾਂ ਅਨਸਾਰ ਪਰਵਾਰ ਮਿਲਦਾ ਹੈ ਸੰਸਾਰ ਮਿਲਦਾ ਹੈ ਦੁੱਖ ਮਿਲਦੇ ਨੇ ਸੁਖ ਮਿਲਦੇ ਨੇ ਤੇ ਭਜਨ ਕਰਦਿਆਂ ਕਰਦਿਆਂ ਬੰਦੇ ਦੀ ਸੁਰਤ ਦੁੱਖਾਂ ਤੋਂ ਉੱਚੀ ਉੱਠ ਜਾਂਦੀ ਕਿਸ ਤਰ੍ਹਾਂ ਉੱਠਦੀ ਹੈ ਉਹ ਹੁਕਮ ਨੂੰ ਮੰਨ ਲੈਂਦਾ ਹੈ हे ਪ੍ਰਭੂ ਤੇਰਾ ਹੁਕਮ ਹੈ ਜੇ ਦੁੱਖ ਵੀ ਆਇਆ ਤੇ ਤੇਰਾ ਹੁਕਮ ਹੈ ਮੈਂ ਕੁਝ ਐਸਾ ਕੀਤਾ ਮੈਂ ਆ ਹੀ ਨਹੀਂ ਸਕਦਾ ਸੀ ਤੇਰਾ ਹੁਕਮ ਕਬੂਲ ਇਹ ਹੁਕਮ ਨੂੰ ਮੰਨਦਿਆਂ ਹੀ ਹਿਰਦਾ ਸੁਖੀ ਹੋ ਜਾਂਦਾ ਹੈ ਹੁਕਮ ਨੂੰ ਮਿਲਦੇ ਹੀ ਪ੍ਰਸੰਤਾ ਮਿਲ ਜਾਂਦੀ ਹੈ ਹੁਕਮ ਨੂੰ ਮਿਲਦੇ ਆਏ ਮੰਨਦੇ ਆਏ ਦੁੱਖ ਸੁੱਖ ਦੇ ਵਿੱਚ ਬਦਲ ਜਾਂਦਾ ਇਸੇ ਵਾਸਤੇ ਸਤਗੁਰੂ ਨੇ ਜ਼ੋਰ ਦਿੱਤਾ ਹੈ ਕਿ ਹੁਕਮ ਰਜ਼ਾਈ ਚੱਲਣਾ ਨਾ ਨੇ ਕਿ ਲਿਖਿਆ ਨਾਲ ਦਿਨ ਭਰ ਜਿਹੜਾ ਬੰਦਾ ਆਪਣੇ ਕਰਮਾਂ ਪ੍ਰਤੀ ਸੁਚੇਤ ਹੈ ਨਾ ਉਹਨੂੰ ਕਹਿੰਦੇ ਨੇ ਸਤਸੰਗੀ ਤੇ ਦਿਨ ਭਰ ਜਿਸ ਤੋਂ ਕੋਈ ਬੁਰਾ ਕਰਮ ਹੁੰਦਾ ਹੀ ਨਹੀਂ ਕਹਿੰਦੇ ਨੇ ਦਾ ਸਤ ਨਾਲ ਸੰਗ ਹੋ ਗਿਆ ਤੇ ਜੁੜ ਗਿਆ ਇਨੂੰ ਰਮਜ਼ ਲੱਭ ਪਈ ਇਹਨੂੰ ਆਨੰਦ ਮਿਲ ਗਿਆ ਤੋਂ ਹੁਕਮ ਲੇਖ ਦੁਖ ਸੁਖ ਪਾਈਏ ਇੱਕ ਨਾ ਹੁਕਮੇ ਬਖਸ਼ੀਸ਼ ਇੱਕ ਹੁਕਮੇ ਸਦਾਬ ਆਈਏ ਇੱਕ ਜੋ ਹੁਕਮ ਦੇ ਅੰਦਰ ਰਹਿੰਦੇ ਨੇ ਮੰਨਦੇ ਨੇ ਔਰੇ ਦੁਖ ਸੁਖ ਤੋਂ ਉੱਚੇ ਉੱਠ ਗਏ ਨੇ ਬਣੀ ਹੋਈ ਮਰਿਆਦਾ ਦੇ ਮੁਤਾਬਕ ਬਖਸ਼ਿਸ਼ ਹੋ ਜਾਂਦੀ ਹੈ ਉਹਨਾਂ ਦੇ ਕੀ ਮੋਕਸ਼ ਦੀ ਪ੍ਰਾਪਤੀ ਹੋ ਜਾਂਦੀ ਹੈ ਜਨਮ ਮਰਨ ਦੇ ਬੰਧਨ ਤੋਂ ਬਚ ਜਾਂਦੇ ਨੇ ਇੱਕ ਹੁਕਮੇ ਸਦਾਬ ਆਈਏ ਬਣੇ ਹੋਏ ਹੁਕਮ ਦੇ ਮੁਤਾਬਕ ਹੁਕਮ ਬਣਿਆ ਹੋਇਆ ਕਿ ਜੋ ਕੁਝ ਕਰੋ ਭੋਗੋ ਤੋ ਬੁਰਾਈਆਂ ਕਰਦਾ ਜਾ ਬੁਰੇ ਸੰਸਕਾਰ ਬਣ ਰਹੇ ਨੇ ਬੁਰੇ ਸੰਸਕਾਰ ਬਣ ਰਹੇ ਨੇ ਜਨਮ ਮਿਲ ਰਹੇ ਨੇ ਕਰਮ ਬਹੁਤ ਇਕੱਠੇ ਹੋ ਗਏ ਜੀਵਨ ਬਹੁਤ ਛੋਟਾ ਹੈ ਹੋਰ ਜਨਮ ਮਿਲ ਜਾਏਗਾ ਹੋਰ ਜਨਮ ਮਿਲ ਜਾਏਗਾ ਤੋ ਸਾਬ ਕਹਿੰਦੇ ਨੇ ਇੱਕ ਬੜਾਈ ਹੋਈ ਮਰਿਆਦਾ ਦੇ ਮੁਤਾਬਕ ਪਹੁੰਦੇ ਨੇ ਜਮ ਜਮ ਮਰੇ ਮਰੇ ਫਿਰ ਜਮੇ ਬਹੁਤ ਸਜ਼ਾ ਪਿਆ ਦੇਸ ਲਮੇ ਤੇ ਸਾਬ ਕਹਿੰਦੇ ਨੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਮੱਛੀ ਪਾਣੀ ਦੇ ਵਿੱਚ ਇੱਕ ਥਾਂ ਤੋਂ ਲੈ ਕੇ ਦੂਜੇ ਥਾਂ ਤੱਕ ਜਾ ਸਕਦੀ ਹੈ ਦਰਿਆ ਦੇ ਇੱਕ ਸਿਰੇ ਤੋਂ ਲੈ ਕੇ ਦੂਸਰੇ ਸਿਰੇ ਤੱਕ ਜਾ ਸਕਦੀ ਹੈ ਪਰ ਮੱਛੀ ਪਾਣੀ ਤੋਂ ਬਾਹਰ ਨਹੀਂ ਜਾ ਸਕਦੀ ਹੁਕਮ ਤੇ ਬਾਹਰ ਨਹੀਂ ਜਾ ਸਕਦੀ ਪਰ ਪਾਣੀ ਵਿੱਚ ਇੱਕ ਥਾਂ ਤੋਂ ਦੂਸਰੀ ਥਾਂ ਤੱਕ ਜਾ ਸਕਦੀ ਹੈ ਹੁਕਮ ਇਹ ਵੀ ਹੁਕਮ ਹੈ ਪਰਲੇ ਕਿਨਾਰੇ ਤੱਕ ਜਾ ਸਕਦੀ ਹੈ ਉਰਾਰ ਆ ਸਕਦੀ ਹੈ ਪਰ ਪਾਣੀ ਤੋਂ ਬਾਹਰ ਨਹੀਂ ਆ ਸਕਦੀ ਜੋ ਕੁਝ ਵੀ ਅਸੀਂ ਕਰ ਰਹੇ ਹਾਂ ਬਣਾਈ ਹੋਈ ਉਸ ਦੀ ਮਰਿਆਦਾ ਦੇ ਮੁਤਾਬਕ ਕਰ ਰਹੇ ਹਾਂ ਭਾਉ ਚੰਗਾ ਵੀ ਕਰ ਸਕਦੇ ਹਾਂ ਮਾੜਾ ਵੀ ਕਰ ਸਕਦੇ ਹਾਂ ਉਸਨੇ ਮਰਿਆਦਾ ਬਣਾ ਦਿੱਤੀ ਹੈ ਖੁੱਲ ਦੇ ਦਿੱਤੀ ਹੈ ਹੁਕਮ ਦੇ ਵਿੱਚ ਸਾਰੇ ਹੁਕਮ ਵਿੱਚ ਉਸ ਤੋਂ ਬਾਹਰ ਨਹੀਂ ਜਾ ਸਕਦੇ ਗੱਲ ਜਿਹੜੀ ਹੈ ਇੰਨੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਅਗਰ ਕੋਈ ਬੁਰਾ ਕਰ ਰਿਹਾ ਹੈ ਤੇ ਬੁਰਾ ਕਰਨ ਦੀ ਖੁੱਲ ਹੈ ਉਸ ਨੂੰ ਇਹ ਵੀ ਇੱਕ ਹੁਕਮ ਹੈ ਪਰਮਾਤਮਾ ਦਾ ਜਿਵੇਂ ਕੁਝ ਜਾਨਵਰ ਬੁਰਾ ਕਰ ਹੀ ਨਹੀਂ ਸਕਦੇ ਬੱਜੇ ਹੋਏ ਨੇ ਪਸ਼ੂਆਂ ਦੀ ਜ਼ਿੰਦਗੀ ਬੱਜੀ ਹੋਈ ਹੈ ਬਹੁਤ ਸਾਰਿਆਂ ਦੀ ਇਸ ਵਾਸਤੇ ਉਹਨਾਂ ਨੂੰ ਕਹਿੰਦੇ ਨੇ ਭੋਗ ਜੋਨੀ ਉਹ ਭੋਗ ਜੋਨੀ ਹੈ ਕਰਮ ਜੋਨੀ ਨਹੀਂ ਤੇ ਮਨੁੱਖ ਨੂੰ ਕਹਿੰਦੇ ਨੇ ਕਰਮ ਜੋਨੀ ਸਤਿਗੁਰੂ ਦੀ ਬਾਣੀ ਕਰਮ ਭੂਮੇ ਬੋਵੋ ਨਾਮ ਇਹ ਬੰਦੇ ਜਿਹੜੀ ਤੈਨੂੰ ਧਰਤੀ ਮਿਲੀਏ ਕਰਮ ਭੂਮੀ ਮਿਲੀਏ ਭੋਗ ਭੂਮੀ ਨਹੀਂ ਮਿਲੇ ਕਿ ਤੂੰ ਸਿਰਫ ਭੋਗਣਾ ਹੀ ਹੈ ਖਾਣਾ ਹੀ ਪੀਣਾ ਹੈ ਬਸ ਨਹੀਂ ਇਹ ਕਰਮ ਭੂਮੀ ਮਿਲੀਏ ਤੁਮ ਕੁਝ ਹੋਰ ਬੀਜਣਾ ਵੀ ਉਹ ਕੁਝ ਹੋਰ ਕਰਨਾ ਵੀ ਹੈ ਤਾਂ ਕਿ ਤੈਨੂੰ ਸੁੱਖ ਮਿਲ ਸਕੇ ਆਨੰਦ ਮਿਲ ਸਕੇ ਤਾਂ ਸਾਇਬ ਕਹਿੰਦੇ ਨੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾਨਕ ਹੁਕਮੇ ਜੇ 부ਜੇ ਤਾ ਹਉ ਮੈਂ ਕਹੇ ਨਾ ਕੋਏ ਇਸ ਹੁਕਮ ਦੀ ਜਿਸ ਨੂੰ ਸਮਝ ਪੈ ਜਾਏ ਅਗਰ ਉਹ ਚੰਗਾ ਹੈ ਗਿਆਨੀ ਹੈ ਦਾਨੀ ਹੈ ਰਮਜੀ ਹੈ ਸੁਖ ਹੈ ਉਸ ਦੇ ਕੋਲ ਦੁਨਿਆਵੀ ਅਗਰ ਇਸ ਹੁਕਮ ਦੀ ਉਸ ਨੂੰ ਸਮਝ ਪੈ ਜਾਏ ਤਾਂ ਉਹ ਇਹ ਨਹੀਂ ਆਖੇਗਾ ਕਿ ਮੈਂ ਵੀ ਕੁਛ ਆ ਮੈਂ ਆਪਣੀ ਹਿੰਮਤ ਨਾਲ ਕੀਤਾ ਉਹਨੂੰ ਇੱਕ ਗੱਲ ਦੀ ਸਮਝ ਆ ਜਾਏਗੀ ਕਿ ਪ੍ਰਭੂ ਦੀ ਬਣਾਈ ਹੋਈ ਇੱਕ ਮਰਿਆਦਾ ਹੈ ਤੇ ਅਗਰ ਕੋਈ ਦੁਖੀ ਹੈ ਤੇ ਉਹਨੂੰ ਵੀ ਇਸ ਮਰਿਆਦਾ ਦੀ ਸਮਝ ਆ ਜਾਏ ਤਾਂ ਦੁੱਖ ਉਸ ਤਰ੍ਹਾਂ ਦੁਖੀ ਨਹੀਂ ਕਰੇਗਾ ਉਸ ਨੂੰ ਕਿਉਂਕਿ ਬਾਣਾ ਮੰਨ ਲਵੇਗਾ ਉਹ ਤੇ ਰਜ਼ਾ ਨੂੰ ਮੰਨ ਲਵੇਗਾ ਕਿ ਹੇ ਪ੍ਰਭੂ ਇਹ ਵੀ ਇੱਕ ਤੇਰੀ ਰਜ਼ਾ ਹੈ ਇਹ ਵੀ ਤੈਥੋਂ ਆਇਆ ਹੈ ਕਬੂਲ ਹੁਕਮ ਰਜ਼ਾਈ ਚੱਲਣਾ ਨਾ ਉਹਨੇ ਕਿ ਲਿਖਿਆ ਨਾਲ ਇੱਕ ਨਿੱਕੀ ਜਿਹੀ ਘਟਨਾ ਆਪ ਨੂੰ ਸੁਣਾ ਕੇ ਸਮਾਪਤੀ ਕਰਾਂ ਸਮਾਂ ਹੋ ਗਿਆ ਨਾ ਉਹ ਬਿਆਤਾ ਜੋੜਾ ਕਿਸ਼ਤੀ 'ਚ ਬੈਠਾ ਹੈ ਔਰ ਪੁਰਾਣੇ ਭਾਰਤ ਦੀ ਇਹ ਗੱਲ ਅੱਜ ਵੀ ਲਾੜੇ ਕਿਰਪਾਨ ਪਹਿਨਦੇ ਨੇ ਸਿਰ ਤੇ ਪਗ ਬੰਦੇ ਨੇ ਲਾੜੇ ਨੂੰ ਐਸਾ ਕਰਨਾ ਪੈਂਦਾ ਜੈ ਨੀ ਹਿੰਦੂ ਹੋਰ ਜਿਤਨਾ ਹਿੰਦੂਆਂ ਦਾ ਸਮਾਜ ਹੈ ਲਾੜਾ ਜਦ ਬਣਦਾ ਹੈ ਤਾਂ ਦਸਤਾਰ ਵੀ ਸਜਾਣੀ ਪੈਂਦੀ ਹੈ ਕਿਰਪਾਨ ਵੀ ਪਹਿਨਨੀ ਪੈਂਦੀ ਹੈ ਫਰਕ ਸਿਰਫ ਇਤਨਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖਾਂ ਨੂੰ ਨਿਤਦਾ ਲਾੜਾ ਬਣਾਇਆ ਉਹ ਕਦੀ ਕਦੀ ਬਣਦੇ ਨੇ ਬਸ ਗੱਲ ਜਿਹੜੀ ਹੋਇਤ ਨਹੀਂ ਹਕੀਕਤ ਜਿਹੜੀ ਹੈ ਤੋ ਨਵ ਬਿਆਹ ਦਾ ਜੋੜਾ ਕਿਰਪਾਨ ਪਹਿਨੀ ਹੋਈਏ ਸਿਰ ਤੇ ਦਸਤਾਰ ਸਜਾਈ ਹੋਈ ਪਤੀ ਪਤਨੀ ਕਿਸ਼ਤੀ ਚ ਬੈਠੇ ਸਾਇਰ ਤੇ ਨਿਕਲ ਗਏ ਦੂਰ ਤੱਕ ਤੂਫਾਨ ਆ ਗਿਆ ਜ਼ੋਰਦੀਆਂ ਛੱਲਾ ਹੈਰਾਨ ਗਈ ਤੇ ਖਾਸ ਕਰਕੇ ਉਸ ਨਵਿਆਤਾ ਇਸਤਰੀ ਦੇ ਮਨ ਵਿੱਚ ਬੜਾ ਪਹਿ ਪੈਦਾ ਹੋਇਆ ਬਈ ਇਤਮਾਉਤ ਆਈਏ ਤੇ ਤੇ ਛੱਲਾ ਤੇ ਤੇ ਕਿਸ਼ਤੀ ਡੋਲਣ ਲੱਗ ਪਈ ਭੈੜੀਤ ਉਹ ਜਿਹੜਾ ਪੁਰਸ਼ ਹੈ ਉਹ ਮੁਸਕਰਾ ਰਿਹਾ ਹੈ ਉਹਦੇ ਮਸਤਕ ਤੇ ਖੇੜਾ ਹੈ ਖੁਸ਼ੀ ਹੈ ਉਸੇ ਤਰ੍ਹਾਂ ਕੋਈ ਫਰਕ ਨਹੀਂ ਪੁੱਛਦੀ ਹੈ ਪਤਨੀ ਵੀ ਤੂਫਾਨ ਦੇ ਚਿਰ ਗਏ ਆ ਉੱਚੀਆਂ-ਉੱਚੀਆਂ ਛੱਲਾਂ ਤੇ ਬੇੜੀ ਡੋਲ ਰਹੀ ਹੈ ਹੁਣੇ ਗਏ ਤੇ ਹੁਣੇ ਗਏ ਪਰ ਤੁਸੀਂ ਮੁਸਕਰਾ ਰਹੇ ਹੋ ਹੱਸ ਰਹੇ ਹੋ ਐਸਾ ਕਿਉਂ ਉਹਨੇ ਮਯਾਨ ਦੇ ਚੋਂ ਕਿਰਪਾਨ ਕੱਢੀ ਤੇ ਪਤਨੀ ਦੀ ਗਰਦਨ ਤੇ ਰੱਖ ਦਿੱਤੀ ਤੇ ਜੈਸੇ ਗਰਦਨ ਤੇ ਰਖੀ ਉਹ ਹੱਸਣ ਲੱਗ ਪਈ ਮੁਸਕਰਾਣ ਲੱਗ ਪਈ ਤੇ ਪਤੀ ਕਹਿੰਦਾ ਹੈ ਮੈਂ ਤੇਰੀ ਗਰਦਨ ਤੇ ਕਿਰਪਾਨ ਰੱਖ ਦਿੱਤੀ ਹੈ تو تسدی ہے آخ لگی ہاں اس واسطے کہ کرپان تیرے ہاتھ چاہے کوئی ڈر نہیں تیرے چاہے چونکہ تیرے چاہے خوشی ہے پتی لگا میرے ہاتھ دیچ کرپان ہے میرے ہاتھ تینوں چنگے لگے نے میری کرپان بھی تینوں چنگی لگی ہے تو مسکرا رہی ہیں اے جڑا توفان ہے نا میں مینو رب کے ہاتھ دکھائی دے رہا ہے پرماتما ہاتھ دکھائی دے رہا ہے ਤੈਨੂੰ ਮੈ ਚੰਗਾ ਲੱਗਦਾ ਮੇਰੀ ਕਿਰਪਾ ਨੂੰ ਵੀ ਚੰਗੀ ਲੱਗਈ ਐ ਮੈਨੂੰ ਰੱਬ ਚੰਗਾ ਲੱਗਦਾ ਉਹਦਾ ਤੂਫਾਨ ਵੀ ਚੰਗਾ ਲੱਗਿਆ ਤੇ ਉਹਦੇ ਹੁਕਮ ਹੈ ਚ ਉਹਦੇ ਹੱਥਾਂ ਚ ਸਮਝ ਆ ਗਈ ਔਰ ਜੈਸੇ ਸਮਝ ਆ ਜਾਂਦੀ ਹੈ ਕਿ ਦੁੱਖ ਵੀ ਜੋ ਆਇਆ ਹੈ ਬਣਾਈ ਹੋਈ ਮਰਿਆਦਾ ਦੇ ਮੁਤਾਬਕ ਆਇਆ ਹੈ ਮੇਰੇ ਕੀਤੇ ਹੋਏ ਕਰਮਾਂ ਦੇ ਮੁਤਾਬਕ ਆਇਆ ਹੁਕਮ ਹੈ ਅਕਾਲ ਪੁਰਖ ਦਾ ਉਸ ਤੋਂ ਆਇਆ ਹੈ ਤੇ ਜੈਸੇ ਖਿਹੜੇ ਮੱਥੇ ਉਸ ਦੁੱਖ ਨੂੰ ਵੀ ਗਲਵਕੜੀ ਚ ਲੈਂਦਾ ਹੈ ਦੁੱਖ ਦੁੱਖ ਨਹੀਂ ਰਹਿੰਦਾ ਸੁੱਖ ਦੇ ਚ ਬਦਲ ਜਾਂਦਾ ਹੈ ਦੁੱਖ ਖੇੜਾ ਹੋ ਜਾਂਦਾ ਹੈ ਦੁੱਖ ਮਸਤੀ ਹੋ ਜਾਂਦਾ ਹੈ ਦੁੱਖ ਸਰੂਰ ਹੋ ਜਾਂਦਾ ਹੈ ਤਾਂ ਸਹਿਬ ਕਹਿੰਦੇ ਨੇ ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾ ਉਹਨੇ ਕੋ ਹੁਕਮ ਹੈ ਜੇ 부জে ਤਾਂ ਆਉ ਮੈਂ ਕਹੇ ਨਾ ਕੋਏ ਇਸ ਹੁਕਮ ਦੀ ਪਛਾਣ ਜਿਸ ਨੂੰ ਹੈ ਉਹਦੇ ਅੰਦਰ ਹੰਕਾਰ ਨਹੀਂ ਹੋਵੇਗਾ ਕਿ ਮੈਂ ਵੀ ਜੋ ਹੈ ਕੁਝ ਹਾਂ ਹੈ ਅਨੰਦ ਮੇਰੇ ਕੋਲ ਹੈ ਇਹ ਖੁਸ਼ੀਆਂ ਮੇਰੇ ਕੋਲ ਨੇ ਮੈਂ ਵੀ ਕੁਝ ਹਾਂ ਹੁਕਮ ਦੀ ਸਮਝ ਆਂਦੀ ਆ ਉਸ ਨੂੰ ਪਤਾ ਚਲੇਗਾ ਕਿ ਖੁਲ ਮੈਨੂੰ ਰੱਬ ਨੇ ਦਿੱਤੀ ਸੀ ਖੁਸ਼ੀਆਂ ਪ੍ਰਾਪਤ ਕਰਨ ਦੀਵੇ ਤੇ ਦੁੱਖ ਪ੍ਰਾਪਤ ਕਰਨ ਦੀ ਤੇ ਖੁਲ ਤੇ ਉਸ ਨੇ ਦਿੱਤੀ ਹੋਈ ਹੈ ਤੇ ਧੰਨਵਾਦ ਪੈਦਾ ਹੋਵੇਗਾ ਹੰਕਾਰ ਨਹੀਂ ਸ਼ੁਕਰਾਨਾ ਪੈਦਾ ਹੋਵੇਗਾ ਹਉਮੈ ਨਹੀਂ